Waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ guru tegh bahadar Sahib Ji ਦੇ ਕੁਝ ਸ਼ਲੋਕਾਂ ਤੇ ਵਿਚਾਰ ਕਰਾਂਗੇ।
ਹਾਂਜੀ, ਆਪਾਂ shlok ਉੱਨੀ ਤੋਂ ਚੌਵੀ ਤੱਕ ਦੇਖਾਂਗੇ, ਜਿਨ੍ਹਾਂ ਵਿੱਚ ਨਾ ਗੁਰਮੁਖਾਂ ਦੇ ਲੱਛਣਾਂ ਬਾਰੇ ਗੱਲ ਕੀਤੀ ਗਈ ਹੈ।
ਬਿਲਕੁਲ, ਤੇ ਆਪਣਾ ਮਕਸਦ ਇਹ ਸਮਝਣਾ ਹੈ ਕਿ ਇਹਨਾਂ ਸ਼ਲੋਕਾਂ ਰਾਹੀਂ ਹਉਮੈ ਤੇ ਮੋਹ ਮਾਇਆ ਤੋਂ ਕਿਵੇਂ ਨਿਕਲਣਾ ਤੇ ਪ੍ਰਭੂ ਨੂੰ ਕਿਵੇਂ ਪਛਾਣਨਾ।
ਹਾਂਜੀ, ਤੇ ਅਸਲ ਮੁਕਤੀ ਕੀ ਚੀਜ਼ ਹੈ? shlok ਉੱਨੀ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ ਹਾਂਜੀ।
ਜਿਹ ਪ੍ਰਾਣੀ ਹਉਮੈ ਤਜੀ ਕਰਤਾ ਰਾਮ ਪਛਾਨ, ਕਹੋ ਨਾਨਕ ਵੋਹ ਮੁਕਤ ਨਰ, ਇਹ ਮਨ ਸਾਚੀ ਮਾਨ। ਇੱਥੇ ਦੇਖੋ, ਹਉਮੈ ਤਜੀ ਤੇ ਕਰਤਾ ਰਾਮ ਪਛਾਨ ਦਾ ਸਿੱਧਾ ਸੰਬੰਧ ਹੈ।
ਹਾਂ, ਇਹ ਬੜੀ ਕਮਾਲ ਦੀ ਗੱਲ ਹੈ ਕਿ ਹੰਕਾਰ ਛੱਡਣਾ ਪਹਿਲੀ ਸ਼ਰਤ ਹੈ ਕਰਤਾ ਪਹਿਚਾਣ ਲਈ।
ਬਿਲਕੁਲ।
ਮਤਲਬ ਇਹ ਹੰਕਾਰ ਹੀ ਰੋਕਦਾ ਹੈ ਸਾਨੂੰ।
ਬਿਲਕੁਲ, ਇੱਕ ਪਰਦੇ ਦੀ ਤਰ੍ਹਾਂ। ਜਦੋਂ ਮੈਂ ਮੇਰੀ ਦਾ ਭਾਵ ਮਿਟ ਜਾਂਦਾ ਹੈ, ਉਦੋਂ ਹੀ ਉਹ ਅ, ਜਿਹੜਾ ਸਭ ਦਾ ਕਰਨ ਵਾਲਾ ਹੈ, ਸਭ ਵਿੱਚ ਹੈ, ਉਹ ਰਾਮ ਦਿਸਦਾ ਹੈ।
ਤੇ ਫੇਰ ਉਹ ਮਨੁੱਖ ਮੁਕਤ ਨਰ ਹੋ ਜਾਂਦਾ ਹੈ। ਇਸ ਨੂੰ ਮਨ ਨੇ ਸੱਚ ਕਰਕੇ ਮੰਨਣਾ।
ਹਾਂਜੀ, ਇਹ ਸਿਰਫ ਦਿਮਾਗੀ ਸਮਝ ਨਹੀਂ, ਇਹ ਅੰਦਰ ਦੀ ਅਵਸਥਾ ਹੈ, ਅਸਲੀ ਆਜ਼ਾਦੀ।
ਅੱਛਾ, ਤੇ ਇਸ ਆਜ਼ਾਦੀ ਤੱਕ ਪਹੁੰਚਣ ਲਈ ਅਗਲਾ shlok ਇੱਕ ਤਰੀਕਾ ਦੱਸਦਾ ਲੱਗਦਾ ਹੈ।
ਹਾਂਜੀ, ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰਿ ਕੋ ਨਾਮ, ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤਿਹ ਕਾਮ।
ਇੱਥੇ ਕਲ ਮੈਂ ਯਾਨੀ ਇਸ ਯੁੱਗ ਵਿੱਚ ਕਿਹਾ ਗਿਆ ਹੈ ਕਿ ਡਰ ਦੂਰ ਕਰਨ ਵਾਲਾ ਤੇ ਭੈੜੀ ਮਤ ਹਟਾਉਣ ਵਾਲਾ ਹਰੀ ਦਾ ਨਾਮ ਹੈ। ਪਰ ਸਫਲ ਹੋਏ ਤੇ ਕਾਮ ਦਾ ਕੀ ਮਤਲਬ ਹੈ? ਕੀ ਦੁਨਿਆਵੀ ਕੰਮ ਸਫਲ ਹੁੰਦੇ ਨੇ?
ਦੇਖੋ, ਇਹ ਬਹੁਤ ਅਹਿਮ ਨੁਕਤਾ ਹੈ। ਗੁਰੂ ਸਾਹਿਬ ਕਹਿ ਰਹੇ ਨੇ ਕਿ ਕਲਯੁਗ ਦੇ ਡਰ ਤੇ ਭੈੜੀ ਬੁੱਧੀ ਵਾਲੇ ਮਾਹੌਲ 'ਚ ਨਾਮ ਹੀ ਆਸਰਾ ਹੈ। ਪਰ ਸਫਲ ਕਾਮ ਦਾ ਮਤਲਬ ਸਿਰਫ ਦੁਨਿਆਵੀ ਸਫਲਤਾ ਨਹੀਂ।
ਅੱਛਾ।
ਇਸ ਦਾ ਗਹਿਰਾ ਅਰਥ ਇਹ ਹੈ ਕਿ ਜਿਹੜੇ ਦਿਨ ਰਾਤ ਨਾਮ ਜਪਦੇ ਨੇ, ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ, ਉਹਨਾਂ ਦਾ ਇਸ ਦੁਨੀਆ 'ਚ ਆਉਣ ਦਾ ਮਕਸਦ ਪੂਰਾ ਹੋ ਜਾਂਦਾ ਹੈ।
ਹਮ ਮਤਲਬ ਭਾਵੇਂ ਬਾਹਰੋਂ ਕੁਝ ਮਿਲੇ ਨਾ ਮਿਲੇ, ਅੰਦਰੋਂ ਉਹ ਸਫਲ ਨੇ।
ਬਿਲਕੁਲ, ਉਹਨਾਂ ਨੂੰ ਇੱਕ ਅੰਦਰੂਨੀ ਸੰਤੋਖ, ਇੱਕ ਟਿਕਾਅ ਮਿਲ ਜਾਂਦਾ ਹੈ। ਉਹ ਹਰ ਹਾਲ ਖੁਸ਼ ਰਹਿੰਦੇ ਨੇ।
ਤੇ ਫਿਰ ਅਗਲੇ shlok 'ਚ, shlok ਇੱਕੀ ਵਿੱਚ ਇਸ naam simran ਦੇ ਸਾਧਨ ਦੱਸੇ ਗਏ ਨੇ।
ਹਾਂਜੀ, ਬਿਲਕੁਲ। ਜਿਹਬਾ ਗੁਣ ਗੋਵਿੰਦ ਭਜੋ, ਕਰਨ ਸੁਨੋ ਹਰਿ ਨਾਮ, ਕਹੋ ਨਾਨਕ ਸੁਨ ਰੇ ਮਨਾ, ਪਰੇ ਨ ਜਮ ਕੈ ਥਾਮ। ਇੱਥੇ ਜੀਭ ਤੇ ਕੰਨਾਂ ਦੀ ਗੱਲ ਹੈ।
ਹਾਂਜੀ, ਜੀਭ ਨਾਲ ਗੁਣ ਗਾਉਣੇ ਤੇ ਕੰਨਾਂ ਨਾਲ ਨਾਮ ਸੁਣਨਾ, ਇਹ ਇੰਦਰੀਆਂ ਦੀ ਵਰਤੋਂ ਕਿਉਂ ਜ਼ਰੂਰੀ ਹੈ?
ਕਿਉਂਕਿ ਸਿਮਰਨ ਸਿਰਫ ਮਨ ਦਾ ਖਿਆਲ ਨਹੀਂ। ਜਦੋਂ ਆਪਾਂ ਜੀਭ ਨਾਲ ਗਾਉਂਦੇ ਹਾਂ, ਕੰਨਾਂ ਨਾਲ ਸੁਣਦੇ ਹਾਂ, ਤਾਂ ਪੂਰਾ ਧਿਆਨ ਕੇਂਦਰਿਤ ਹੁੰਦਾ ਹੈ। ਇਹ ਇੱਕ ਤਰ੍ਹਾਂ ਨਾਲ ਸਰੀਰਕ ਸ਼ਮੂਲੀਅਤ ਹੈ।
ਤੇ ਇਸ ਦਾ ਫਲ ਕੀ ਦੱਸਿਆ? ਪਰੈ ਨਾ ਜਮ ਕੈ ਥਾਮ।
ਹਾਂਜੀ, ਮਤਲਬ ਜਮਾਂ ਦਾ ਡਰ, ਮੌਤ ਦਾ ਸਹਿਮ ਖਤਮ ਹੋ ਜਾਂਦਾ ਹੈ। ਇਹ ਬਹੁਤ ਵੱਡੀ ਗੱਲ ਹੈ, ਜਨਮ ਮਰਨ ਦੇ ਚੱਕਰ ਤੋਂ ਛੁਟਕਾਰਾ।
ਅੱਛਾ, naam simran ਦੇ ਨਾਲ ਅਗਲੇ shlok ਬਾਈਵੇਂ ਵਿੱਚ ਤਿਆਗ ਤੇ ਬਹੁਤ ਜ਼ੋਰ ਹੈ।
ਹਾਂਜੀ, ਜੋ ਪ੍ਰਾਣੀ ਮਮਤਾ ਤਜੈ, ਲੋਭ ਮੋਹ ਅਹੰਕਾਰ, ਕਹੋ ਨਾਨਕ ਆਪਨ ਤਰੈ, ਔਰਨ ਲੇਤ ਉਧਾਰ।
ਇੱਥੇ ਮਮਤਾ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਛੱਡਣ ਦੀ ਗੱਲ ਹੈ। ਪਰ ਦਿਲਚਸਪ ਗੱਲ ਇਹ ਹੈ ਕਿ ਉਹ ਆਪਨ ਤਰੈ ਨਾਲ ਔਰਨ ਲੇਤ ਉਧਾਰ, ਇਹ ਕਿਵੇਂ ਹੁੰਦਾ ਹੈ?
ਹਾਂ,
ਏਕ ਦੇ ਤਿਆਗ ਨਾਲ ਦੂਜਿਆਂ ਦਾ ਭਲਾ।
ਇਹ ਬਹੁਤ ਸੋਹਣਾ ਵਿਚਾਰ ਹੈ ਜੀ। ਜਦੋਂ ਕੋਈ ਇਨਸਾਨ ਇਹਨਾਂ ਵਿਕਾਰਾਂ ਤੋਂ ਉੱਪਰ ਉੱਠਦਾ ਹੈ, ਨਿਰਮਲ ਹੋ ਜਾਂਦਾ ਹੈ, ਤਾਂ ਉਹਦਾ ਸਿਰਫ ਆਪਣਾ ਹੀ ਭਲਾ ਨਹੀਂ ਹੁੰਦਾ। ਉਹਦੀ ਸ਼ਖਸੀਅਤ, ਉਹਦਾ ਜੀਵਨ, ਉਹਦੀ ਸ਼ਾਂਤੀ ਉਹ ਦੂਜਿਆਂ ਲਈ ਇੱਕ ਮਿਸਾਲ ਬਣ ਜਾਂਦੀ ਹੈ। ਲੋਕ ਉਹਨਾਂ ਤੋਂ ਪ੍ਰੇਰਣਾ ਲੈਂਦੇ ਨੇ। ਉਹਨਾਂ ਨੂੰ ਦੇਖ ਕੇ ਦੂਜਿਆਂ ਨੂੰ ਵੀ ਸਹੀ ਰਾਹ ਦਿਸਦਾ ਹੈ।
ਅੱਛਾ, ਯਾਨੀ ਕਿ ਉਹ ਇੱਕ ਤਰ੍ਹਾਂ ਨਾਲ ਚਾਨਣ ਵਾਂਗ ਹੁੰਦਾ ਹੈ ਨਾ ਹਨੇਰੇ 'ਚ।
ਬਿਲਕੁਲ ਬਿਲਕੁਲ। ਇਸ ਤਰ੍ਹਾਂ ਉਹ ਆਪਣੇ ਨਾਲ ਹੋਰਨਾਂ ਨੂੰ ਵੀ ਇਸ ਸੰਸਾਰ ਸਾਗਰ ਤੋਂ ਪਾਰ ਲੰਘਾਉਣ ਵਿੱਚ ਮਦਦ ਕਰਦਾ ਹੈ।
ਫਿਰ ਗੁਰੂ ਸਾਹਿਬ ਸਾਨੂੰ ਬਾਹਰ ਦੀ ਦੁਨੀਆ ਦੀ ਅਸਲੀਅਤ ਦੱਸਦੇ ਨੇ ਸਲੋਕ ਤੇਈ ਵਿੱਚ।
ਹਾਂਜੀ, ਜਿਉ ਸੁਪਨਾ ਅਰ ਪੇਖਨਾ, ਐਸੇ ਜਗ ਕੋ ਜਾਨ, ਇਨਮੇ ਕਛੁ ਸਾਚੋ ਨਹੀਂ, ਨਾਨਕ ਬਿਨ ਭਗਵਾਨ।
ਸੰਸਾਰ ਨੂੰ ਸੁਪਨੇ ਵਾਂਗ ਸਮਝਣਾ, ਇਹ ਤਾਂ ਸੋਚਣ ਦਾ ਪੂਰਾ ਨਜ਼ਰੀਆ ਹੀ ਬਦਲ ਦਿੰਦਾ ਹੈ। ਪਰ ਇਹ ਔਖਾ ਨਹੀਂ?
ਔਖਾ ਤਾਂ ਹੈ ਜੀ, ਪਰ ਇਹੀ ਸੱਚ ਹੈ। ਜਿਵੇਂ ਸੁਪਨੇ ਦੀਆਂ ਚੀਜ਼ਾਂ ਜਾਗਣ ਤੇ ਖਤਮ ਹੋ ਜਾਂਦੀਆਂ ਨੇ, ਉਵੇਂ ਹੀ ਇਹ ਜਗਤ ਤੇ ਇਸ ਦੇ ਸਾਰੇ ਪਦਾਰਥ, ਰਿਸ਼ਤੇ ਸਭ ਨਾਸ਼ਵਾਨ ਨੇ, ਅਸਥਾਈ ਨੇ।
ਤੇ ਇਸ ਨੂੰ ਸਮਝਣ ਦਾ ਫਾਇਦਾ ਕੀ ਹੈ? ਨਿਰਾਸ਼ਾ ਨਹੀਂ ਆਵੇਗੀ?
ਨਹੀਂ, ਉਲਟਾ, ਜਦੋਂ ਪਤਾ ਹੋਵੇ ਕਿ ਇਹ ਸਭ ਆਉਣ ਜਾਣ ਵਾਲਾ ਹੈ, ਤਾਂ ਫਿਰ ਦੁਨਿਆਵੀ ਨੁਕਸਾਨ ਜਾਂ ਲਾਭ ਦਾ ਬਹੁਤਾ ਅਸਰ ਨਹੀਂ ਹੁੰਦਾ। ਦੁੱਖ ਘਟ ਜਾਂਦਾ ਹੈ, ਕਿਉਂਕਿ ਫਿਰ ਪਕੜ ਨਹੀਂ ਰਹਿੰਦੀ।
ਹਾਂ, ਮੋਹ ਘਟ ਜਾਂਦਾ ਹੈ।
ਬਿਲਕੁਲ, ਤੇ ਫਿਰ ਪਤਾ ਲੱਗਦਾ ਹੈ ਕਿ ਸਿਰਫ ਇੱਕ ਭਗਵਾਨ ਹੀ ਸਿੱਧੀ ਵੀ ਸੱਚ ਹੈ।
ਪਰ ਫਿਰ ਅਗਲਾ ਸਲੋਕ ਚੌਵੀਵਾਂ ਇੱਕ ਤਰ੍ਹਾਂ ਦਾ, ਕੀ ਕਹਿੰਦੇ ਨੇ, ਸੱਚਾਈ ਦਾ ਦੂਜਾ ਪਾਸਾ ਦਿਖਾਉਂਦਾ ਹੈ।
ਹਾਂਜੀ, ਨਿਸ ਦਿਨ ਮਾਇਆ ਕਾਰਣੇ ਪ੍ਰਾਣੀ ਡੋਲਤ ਨੀਤ, ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ।
ਕਿ ਭਾਵੇਂ ਸੱਚ ਇਹੀ ਹੈ ਕਿ ਜਗਤ ਸੁਪਨਾ ਹੈ, ਪਰ ਅਸਲੀਅਤ 'ਚ ਇਨਸਾਨ ਦਿਨ ਰਾਤ ਮਾਇਆ ਪਿੱਛੇ ਭੱਜ ਰਿਹਾ ਹੈ, ਡੋਲਤ ਨੀਤ।
ਹਾਂ, ਇਹੀ ਤਾਂ ਮਾਇਆ ਦਾ ਪ੍ਰਭਾਵ ਹੈ। ਗੁਰੂ ਸਾਹਿਬ ਦੇਖ ਰਹੇ ਨੇ ਕਿ ਗਿਆਨ ਤਾਂ ਹੈ, ਪਰ ਅਮਲ ਬਹੁਤ ਘੱਟ ਹੈ। ਮਾਇਆ ਦੀ ਖਿੱਚ ਇੰਨੀ ਜ਼ਿਆਦਾ ਹੈ ਕਿ ਕਰੋੜਾਂ ਵਿੱਚੋਂ ਕੋਟਨ ਮੈਂ ਕੋਈ ਇੱਕ ਅੱਧਾ ਵਿਰਲਾ ਹੀ ਹੈ ਜਿਸ ਦੇ ਮਨ ਵਿੱਚ ਸੱਚਮੁੱਚ ਨਾਰਾਇਣ ਵਸਦਾ ਹੈ।
ਇਹ ਤਾਂ ਫੇਰ ਮਾਰਗ ਦੀ ਔਖਿਆਈ ਵੀ ਦੱਸਦਾ ਹੈ ਤੇ ਮਨੁੱਖ ਦੀ ਕਮਜ਼ੋਰੀ ਵੀ।
ਬਿਲਕੁਲ, ਦੋਵੇਂ ਗੱਲਾਂ ਨੇ। ਇਸ ਲਈ ਲਗਾਤਾਰ ਯਤਨ ਤੇ ਗੁਰੂ ਦੀ ਕਿਰਪਾ ਦੀ ਲੋੜ ਹੈ। ਫਿਰ ਜੇ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਮੁੱਖ ਸਿੱਖਿਆ ਇਹਨਾਂ ਸ਼ਲੋਕਾਂ ਤੋਂ ਇਹੀ ਮਿਲਦੀ ਹੈ ਕਿ ਹਉਮੈ, ਮਮਤਾ, ਲੋਭ, ਮੋਹ, ਹੰਕਾਰ ਨੂੰ ਛੱਡਣਾ, ਪ੍ਰਭੂ ਦਾ ਨਾਮ ਸਿਮਰਨਾ ਤੇ ਸੰਸਾਰ ਨੂੰ ਸੁਪਨੇ ਵਾਂਗ ਸਮਝ ਕੇ ਨਿਰਲੇਪ ਰਹਿਣ ਦੀ ਕੋਸ਼ਿਸ਼ ਕਰਨੀ, ਇਹੀ ਅਸਲ ਸੁੱਖ ਤੇ ਮੁਕਤੀ ਦਾ ਰਾਹ ਹੈ।
ਹਾਂਜੀ। ਬਿਲਕੁਲ ਸਹੀ ਕਿਹਾ। ਇਹ ਇੱਕ ਤਰ੍ਹਾਂ ਨਾਲ ਮਨ ਨੂੰ ਦੁਬਾਰਾ ਸਿਖਲਾਈ ਦੇਣ ਵਾਂਗ ਹੈ। ਯਾਦ ਰੱਖਣਾ ਕਿ ਅਸਲ ਖੁਸ਼ੀ ਬਾਹਰ ਨਹੀਂ, ਆਪਣੇ ਅੰਦਰ ਹੀ ਹੈ।
ਸਹੀ ਗੱਲ ਹੈ। ਤੇ ਜਾਂਦੇ ਜਾਂਦੇ ਇੱਕ ਸਵਾਲ ਸਰੋਤਿਆਂ ਲਈ ਛੱਡ ਜਾਂਦੇ ਹਾਂ।
ਹਾਂਜੀ, ਜ਼ਰੂਰ।
ਜੇ ਆਪਾਂ ਸੱਚੀ ਇਹ ਮੰਨ ਲਈਏ ਕਿ ਇਹ ਦੁਨਿਆਵੀ ਚੀਜ਼ਾਂ, ਰਿਸ਼ਤੇ ਸਭ ਸੁਪਨੇ ਵਾਂਗ ਅਸਥਾਈ ਨੇ, ਤਾਂ ਇਸ ਇੱਕ ਸੋਝੀ ਨਾਲ ਸਾਡੀ ਰੋਜ਼ ਦੀ ਜ਼ਿੰਦਗੀ 'ਚ ਸਾਡੀਆਂ ਤਰਜੀਹਾਂ ਤੇ ਸਾਡੇ ਫੈਸਲਿਆਂ ਤੇ ਸਾਡੇ ਕੰਮਾਂ ਤੇ ਕੀ ਤੇ ਕਿਵੇਂ ਅਸਰ ਪੈ ਸਕਦਾ ਹੈ, ਇਸ ਤੇ ਵਿਚਾਰ ਕਰਨਾ ਬਣਦਾ ਹੈ।
ਹਾਂਜੀ, ਬਹੁਤ ਵਧੀਆ ਵਿਚਾਰ ਹੈ ਸੋਚਣ ਲਈ।
ਤੇ ਇਸੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅ, ਅਗਲੇ ਪੋਡਕਾਸਟ 'ਚ guru tegh bahadar Sahib Ji ਦੇ ਅਗਲੇ ਸ਼ਲੋਕਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।